ਫਰੀਦਕੋਟ ਅੰਦਰ ਇਸ ਵਕਤ ਸਫਾਈ ਵਿਵਸਥਾ ਪੂਰੀ ਤਰ੍ਹਾਂ ਨਾਲ ਚਰਮਰਾ ਚੁੱਕੀ ਹੈ। ਜੇ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਦਿਖਾਈ ਦੇਣਗੇ। ਇੱਥੋਂ ਤੱਕ ਕਿ ਸ਼ਹਿਰ ਦੇ ਅੰਦਰ ਬਣੇ ਕੂੜਾ ਡੰਪ ਬੁਰੇ ਤਰੀਕੇ ਨਾਲ ਕੂੜੇ ਦੇ ਢੇਰਾਂ ਨਾਲ ਲੱਦੇ ਦਿਖਾਈ ਦੇਣਗੇ, ਜਿੱਥੇ ਦੇ ਪੰਜ ਦਿਨਾਂ ਤੋਂ ਨਾ ਤਾਂ ਕੂੜਾ ਚੁੱਕਿਆ ਜਾ ਰਿਹਾ ਹੈ ਤੇ ਨਾ ਹੀ ਕੋਈ ਸਫਾਈ ਦੀ ਵਿਵਸਥਾ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਨਗਰ ਕੌਂਸਲ ਦੇ ਸਫਾਈ ਕਰਮਚਾਰੀ ਜਿਹੜੇ ਘਰਾਂ 'ਚੋਂ ਕੂੜਾ ਇਕੱਠਾ ਕਰਦੇ ਨੇ, ਉਹ ਵੀ ਪੰਜ ਦਿਨਾਂ ਤੋਂ ਨਹੀਂ ਪਹੁੰਚ ਪਾ ਰਹੇ। ਦੂਜੇ ਪਾਸੇ ਜਦ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਸਿੰਘ ਨਿੰਦਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਿੱਧੇ ਤੇ ਸਪਸ਼ਟ ਸ਼ਬਦਾਂ 'ਚ ਹੱਥ ਖੜੇ ਕਰਦੇ ਕਿਹਾ ਕਿ ਹੁਣ ਉਹਨਾਂ ਦੇ ਵੱਸੋਂ ਬਾਹਰ ਹੋ ਚੁੱਕਿਆ ਹੈ।
ਅੱਜ ਸਾਡੀ ਕਮੇਟੀ ਦੇ ਹਾਲਾਤ ਇਹ ਹੈ ਵੀ ਜੇ ਅਸੀਂ ਸਾਡੇ ਅਹ, ਟਰੈਕਟਰ ਨੂੰ, ਕਮੇਟੀ ਦੇ ਟਰੈਕਟਰ ਨੂੰ ਕਿਤੇ ਟਾਇਰ ਦਾ ਪੈਂਚਰ ਵੀ ਲਾਉਣਾ ਹੈ ਤੇ ਉਹ ਵੀ ਜਵਾਬ ਦੇਣ ਲੱਗ ਪਏ। ਹਾਲਾਤ ਇੰਨੇ ਮਾੜੇ ਹੋ ਚੁੱਕੇ ਆ। ਪੈਂਚਰ ਵਾਲਾ ਦਾ ਕੋਈ ਤਿੰਨ ਹਜ਼ਾਰ ਦਾ, ਪੈਂਤੀ ਸੌ ਦਾ ਬਿੱਲ ਦੇਣਾ ਹੈ। ਕੋਈ ਹਰੇਕ ਗਰੀਬ ਆਦਮੀ ਆ, ਹਰੇਕ ਨੂੰ ਪੈਸਿਆਂ ਦੀ ਲੋੜ ਹੈ। ਜੇ ਆਪਾਂ ਵੀ ਹੁਣ ਆਪਣਾ ਰੁਜ਼ਗਾਰ ਚਲਾਉਣੇ ਕਬੀਲਦਾਰ ਆ, ਆਪਾਂ ਨੂੰ ਵੀ ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਪੈਸਿਆਂ ਦੀ ਲੋੜ ਹੁੰਦੀ ਹੈ, ਫਿਰ ਬਾਕੀ ਕੰਮ ਫਿਰ ਚੱਲਦੇ ਆ। ਤੇ ਸਾਡੇ ਜਿਹੜੀ ਦੇਣਦਾਰੀਆਂ ਕਮੇਟੀ ਦੀਆਂ ਇੰਨੀਆਂ ਵੱਧ ਚੁੱਕੀਆਂ, ਵਾਰ-ਵਾਰ ਮੈਂ ਬੇਨਤੀ ਕਰ ਰਿਹਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ, ਈਓ ਸਾਹਿਬ ਨੂੰ ਤਾਂ ਪਤਾ ਹੀ ਹੈ, ਅਹ ਸਾਰਾ ਕਰਤਾ ਧਰਤਾ ਈਓ ਸਾਹਿਬ ਹੀ ਹੈ। ਐਮਐਲਏ ਸਾਹਿਬ ਵੀ ਦੋ ਚਾਰ ਵਾਰੀ ਮੀਟਿੰਗਾਂ 'ਚ ਆਏ, ਉਹਨਾਂ ਨੂੰ ਸਾਰੇ ਐਮਸੀ ਸਾਹਿਬਾਨ ਨੇ ਬੇਨਤੀ ਕੀਤੀ, ਮੈਂ ਵੀ ਬੇਨਤੀ ਕੀਤੀ। ਡੀ- ਸਾਰੇ ਜਿੰਨਾ ਪ੍ਰਸ਼ਾਸਨ ਸਾਡੇ ਨਾਲ ਡੀਲਿੰਗ ਕਰਦਾ, ਸਾਰਿਆਂ ਨੂੰ ਅਸੀਂ ਮੈਂ ਵਾਰ-ਵਾਰ ਬੇਨਤੀਆਂ ਕਰ ਚੁੱਕਾ ਕਿ ਕਮੇਟੀ ਦੀਆਂ ਦੇਣਦਾਰੀਆਂ ਵੱਧਦੀਆਂ ਜਾਂਦੀਆਂ, ਵੀ ਆਪਣੇ ਹਾਲਾਤ ਖਰਾਬ ਹੋ ਚੁੱਕੇ ਆ। ਪਹਿਲਾਂ ਪਿੱਛੇ ਜੇ ਤੂੰ ਮੈਂ ਤੁਹਾਨੂੰ ਪਤਾ ਲੱਗਿਆ ਹੋਣਾ ਵੀ ਅਹ, ਸਫਾਈ ਸੇਵਕਾਂ ਨੇ ਦੋ ਵਾਰੀ ਹੜਤਾਲ ਕੀਤੀ ਹੈ। ਅਸੀਂ ਛੱਬੀ ਜਾਂ ਸਤਾਈ ਤਰੀਕ ਨੂੰ ਤਨਖਾਹ ਦਿੰਦੇ ਹਾਂ ਉਹਨਾਂ ਨੂੰ, ਬ- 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 ਠੀਕ ਹੈ ਜੀ। ਅੱਜ ਫਿਰ ਅਠਾਈ ਤਰੀਕ ਹੋ ਗਈ, ਦੋ ਜਾਂ ਤਿੰਨ ਦਿਨ ਰਹਿ ਗਏ। ਸਵਾ ਕਰੋੜ ਰੁਪਈਆ ਸਾਡਾ ਤਨਖਾਹਾਂ 'ਚ ਨਿਕਲਦਾ ਜੀ। ਕੱਲਾ ਅਸੀਂ ਸਫਾਈ ਸੇਵਕਾਂ ਨੂੰ ਤਨਖਾਹ ਦਿੱਤੀ ਹੈ, ਬਾਕੀ ਕਲੈਰੀਕਲ ਸਟਾਫ ਦੀ ਸਾਡੀ ਤਨਖਾਹ ਸਾਰੀ ਪੈਂਡਿੰਗ ਹੈ। ਵੀਹ ਪੱਚੀ ਲੱਖ ਰੁਪਈਆ ਸਾਡਾ ਦੇਣਦਾਰੀ ਹੈਗੀ ਹਜੇ। ਬਾਕੀ ਪੈਟਰੋਲ ਪੰਪਾਂ ਦੀ ਗੱਲ ਹੈ ਜੀ, ਸਾਨੂੰ ਪੈਟਰੋਲ ਪੰਪਾਂ ਵਾਲਿਆਂ ਨੇ ਪੰਦਰਾਂ ਦਿਨ ਪਹਿਲਾਂ ਇਨਫੋਰਮ ਕਰਤਾ ਸੀ ਵੀ ਜੇ ਮਗਰਲੀ ਪੇਮੈਂਟ ਸਰ ਕਰਾਉਂਗਾ ਠੀਕ ਹੈ, ਨਹੀਂ ਤਾਂ ਅਸੀਂ ਪ- ਤੇਲ ਬੰਦ ਕਰਾਂਗੇ। ਮੈਂ ਵਾਰ-ਵਾਰ ਈਓ ਸਾਹਿਬ ਦੇ ਨੋਟਿਸ ਵੀ ਲਿਆਂਦਾ, ਪਰ ਦੇਣੀ ਜੇ ਕਮੇਟੀ 'ਚ ਪੈਸੇ ਹੋਣਗੇ, ਦੇਣੇ ਤਾਂ ਤਾਂ ਹੀ ਹੈ ਜੀ। ਵਾਰ-ਵਾਰ ਉਹਨਾਂ ਈਓ ਸਾਹਿਬ ਨੇ ਉੱਤੇ ਵੀ ਬੇ- ਬੇਨਤੀਆਂ ਕੀਤੀਆਂ, ਚੰਡੀਗੜ੍ਹ ਵੀ ਜਾ ਕੇ ਆਏ, ਤਿੰਨ ਚਾਰ ਦਿਨ ਲਾ ਕੇ ਆਏ ਆ। ਦੇਣਦਾਰੀ ਹੁਣ ਜੇ ਮੈਂ ਆਪਦੀ ਜ਼ਿੰਮੇਵਾਰੀ ਤੇ ਦੋ ਪੈਟਰੋਲ ਪੰਪਾਂ ਤੇਲ ਪੈਂਦਾ ਜੀ, ਇੱਕ ਤਾਂ ਸਾਹਿਬਜ਼ਾਦਾ ਜਿਹੜਾ ਹੈਗਾ ਪੁਲਿਸ ਲਾਈਨ ਦੇ ਸਾਹਮਣੇ ਫਿਲਿੰਗ ਸਟੇਸ਼ਨ, ਇੱਕ ਘਲਾਟੀਆਂ ਦੇ ਅਹ, ਤਾਰਾ ਪੈਲਸ ਦੇ ਕੋਲੇ। ਦੋਵਾਂ ਦੀ ਆਪਦੀ ਜ਼ਿੰਮੇਵਾਰੀ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਮੈਂ ਤੇਲ ਪਾਈ ਬੈਠਾ। ਹੋ ਸਕਦਾ ਵੀਹ ਤੋਂ ਉੱਤੇ ਹੀ ਹੋਵੇ, ਪਲੱਸ ਹੋਵੇ। ਪੰਦਰਾਂ ਵੀਹ ਦਿਨ ਦੀ ਪੇਮੈਂਟ ਉਹਨਾਂ ਦੀ ਪੈਂਡਿੰਗ ਹੈ। ਸਤਾਰਾਂ ਅਠਾਰਾਂ ਵਹੀਕਲ ਚੱਲਦੇ ਆ ਸਾਡੇ। ਮਤਲਬ ਕਿ ਵਾਰ-ਵਾਰ ਬੇਨਤੀ, ਹੁਣ ਕਿਸੇ ਨੇ ਵੀ ਰੁਜ਼ਗਾਰ ਚਲਾਉਣਾ ਉਹਨੂੰ ਜੇ ਹੁਣ ਆਪਾਂ ਮਗਰਲੀ ਪੇਮੈਂਟ ਦਿੰਦੀ ਸੀ, ਅਗਲਾ ਤੇਲ ਪਾਈ ਜਾਂਦੇ ਸੀ, ਮਗਰਲੀ ਦਿੰਦੇ ਸੀ, ਅਗਲਾ ਤੇਲ ਪਾਈ ਜਾਂਦੇ ਸੀ। ਉਹਨਾਂ ਨੇ ਪੰਦਰਾਂ ਦਿਨ ਸਾਨੂੰ ਪਹਿਲਾਂ ਅਲਰਟ ਕਰਤਾ ਵੀ ਜੇ ਹੁਣ ਨਾ ਸਾਡੀ ਪੇਮੈਂਟ ਦਿੱਤੀ ਤਾਂ ਅਸੀਂ ਤੇਲ ਨਹੀਂ ਪਾਉਣਾ ਜੀ।
ਹੁਣ ਇੱਕ ਇਹ ਵੀ ਹੋ ਜਿਹਾ ਸਾਹਮਣੇ ਕਿ ਜਿਹੜਾ ਸਫਾਈ ਕੂੜਾ ਚੱਕਣ ਦਾ ਜਿਹੜਾ ਠੇਕਾ ਹੁੰਦਾ, ਉਹ ਵੀ ਰੀਨਿਊ ਨਹੀਂ ਹੋਇਆ, ਜਿਸ ਦੇ ਚੱਲਦੇ ਜਿਹੜੇ ਸਮੱਸਿਆ ਵੀ ਆ ਰਹੀ।
ਨਹੀਂ ਸਰ, ਕੂੜਾ ਅਹ, ਠੇਕਾ ਨਹੀਂਗਾ ਇਹ, ਆਪਣੇ ਕਮੇਟੀ ਆਪ ਸਾਰੇ ਵਹੀਕਲ ਜਿਹੜੇ ਕਮੇਟੀ ਦੇ ਆ, ਮੈਂ ਆਪਦੀ ਟਰਮ 'ਚ ਹੀ ਲਏ ਆ ਸਾਰੇ ਵਹੀਕਲ ਜਿਹੜੇ ਆਪਣੇ ਕਮੇਟੀ ਦੇ ਵਹੀਕਲ ਆ, ਕੋਈ ਠੇਕਾ ਨਹੀਂਗਾ ਕਿਸੇ ਕੋਲ ਵੀ, ਇਹ ਅਹ, ਆਪਣੇ ਆਪ ਦੇ ਵਹੀਕਲ ਚੱਲਦੇ ਆ। ਜੇ ਹੁਣ ਮੁਲਾਜ਼ਮਾਂ ਨੂੰ ਤਨਖਾਹ ਨਾ ਦੇਵਾਂਗੇ, ਹੁਣ ਦਸ ਹਜ਼ਾਰ ਰੁਪਏ ਵਿਚਾਰਾ ਅਗਲਾ ਅਹ, ਗੰਦ 'ਚ ਹੱਥ ਮਾਰਦਾ, ਜੇ ਉਹਨੂੰ ਤਨਖਾਹ ਨਾ ਦੋ ਦੋ ਮਹੀਨੇ ਮਿਲੂਗੀ ਤਾਂ ਕੰਮ ਅਗਲਾ ਕਿੱਥੇ ਕਰੂਗਾ? ਨਾ ਹੀ ਸਾਡਾ ਕਹਿਣ ਨੂੰ ਜੀ ਕਰਦਾ।
ਠੇਕੇਦਾਰਾਂ ਨੇ ਮੈਜੋਰਟੀ ਕਰਕੇ, ਠੇਕੇਦਾਰਾਂ ਨੇ ਤਕਰੀਬਨ ਕਰੋੜ ਰੁਪਏ ਦੇ ਲਗਭਗ ਪੇਮੈਂਟ ਠੇਕੇਦਾਰਾਂ ਦੀ ਹੈ, ਕਰੋੜ ਡੇਢ ਕਰੋੜ ਰੁਪਈਆ ਜੀ। ਉਹਨਾਂ ਨੇ ਮੈਜੋਰਟੀ ਕਰਕੇ ਉਹਨਾਂ ਨੇ ਸਾਰਾ ਕੰਮ ਬੰਦ ਕਰਤਾ। ਅੱਜ ਜੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਕੋਈ ਸੀਵਰੇਜ ਦਾ ਢੱਕਣ ਜਾਂ ਕੋਈ ਤੁਹਾਡੇ ਕਾ ਭਰਾ ਪੁਲੀ ਕਹਿ ਦਿੰਦਾ, ਤੇ ਠੇਕੇਦਾਰਾਂ ਨੇ ਜਵਾਬ ਦਿੱਤਾ ਹੋਇਆ ਵੀ ਆਪਦੀ ਮੈਜੋਰਟੀ ਕਰਕੇ ਵੀ ਅਸੀਂ ਕਿਸੇ ਦਾ ਕੋਈ ਐਕਟਿਵ ਨਹੀਂ ਲਾਉਣੀ ਕਿ ਸਾਨੂੰ ਇਹ ਕੰਮ ਨਾ ਕਿਹਾ ਜੀ। ਤੇ ਸਰ ਪੰਜਾਬ ਸਰਕਾਰ ਨੇ ਦੇਣਾ ਜੀ, ਪੰਜਾਬ ਸਰਕਾਰ ਨੇ ਦੇਣਾ ਹੈ। ਹੁਣ ਜਿਹੜਾ ਕੋਈ ਸਾਡੇ ਕੋਲੇ ਤਕਰੀਬਨ ਦੋ ਤਿੰਨ ਸਾਲ ਦੇ ਸਾਡੇ ਮਾਲੀ ਹਾਲਾਤ ਕਮੇਟੀ ਦੇ ਆ ਬਹੁਤ ਜ਼ਿਆਦਾ ਮਾੜੇ ਆ। ਹੁਣ ਜੇ ਮੈਂ ਚਲੋ ਕਾਂਗਰਸ ਪਾਰਟੀ ਨਾਲ ਢਿੱਲੋਂ ਸਾਹਿਬ ਨਾਲ ਬਿਲੋਂਗ ਕਰਦਾ, ਐਮਐਲਏ ਸਾਹਿਬ ਮੇਰੇ ਵਧੀਆ ਸੰਬੰਧ ਹੈ, ਪਰ ਉਹਨਾਂ ਨੂੰ ਵਾਰ-ਵਾਰ ਬੇਨਤੀ ਕੀਤੀ ਹੈ ਵੀ ਇਹਨੂੰ ਥੋੜਾ ਜਿਹਾ ਆਪਣੇ ਜਿਹੜਾ ਆਪਣੇ ਮਾਲੀ ਹਾਲਾਤ ਇਹਦੇ ਸੁਧਾਰੇ ਜਾਣ ਕਮੇਟੀ ਦੇ, ਤਾਂ ਕਿ ਵਧੀਆ ਸਮੂਥਲੀ ਚੱਲਦੀ ਜਾਵੇ। ਮੈਂ ਤਾਂ ਇੱਥੋਂ ਤੱਕ ਵੀ ਬੇਨਤੀ ਕੀਤੀ ਸੀ, ਠੀਕ ਹੈ ਮੇਰਾ ਕੰਮ ਤੁਹਾਨੂੰ ਚੰਗਾ ਨਹੀਂ ਲੱਗਦਾ, ਤੁਸੀਂ ਆਪ ਦਾ ਬੰਦਾ ਬਿਠਾ ਦਿਓ, ਆਪਦੇ ਬੰਦੇ ਬਿਠਾ ਕੇ ਆਪਦੇ ਹਿਸਾਬ ਨਾਲ ਤੁਸੀਂ ਕਮੇਟੀ ਚਲਾ ਦਿਓ, ਸ਼ਹਿਰ ਵਾਸੀਆਂ ਦਾ ਸਮੱਸਿਆ ਨਾ ਆਵੇ ਕੋਈ।
ਕੋਈ ਐਮਐਲਏ ਸਾਹਿਬ ਨਾਲ ਹੁਣ ਤੁਹਾਡੀ ਕੋਈ ਗੱਲਬਾਤ ਹੋਈ ਇਸ ਸੰਬੰਧੀ? ਕੀ ਹਾਲਾਤ?
ਨਹੀਂ ਸਰ, ਮੈਂ ਹੁਣ ਆ ਤੇਲ ਬੰਦ ਹੋਣ ਤੋਂ ਬਾਅਦ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਜੀ। ਪਹਿਲਾਂ ਮੈਂ ਵਾਰ-ਵਾਰ ਬੇਨਤੀਆਂ ਕਰ ਚੁੱਕਿਆ ਡੀ ਸਾਹਿਬ ਨੂੰ, ਚਾਰ ਪੰਜ ਵਾਰੀ ਮੈਂ ਬੇਨਤੀ ਕੀਤੀ ਹੈ। ਸੇਠੀ ਸਾਹਿਬ, ਮੈਂ ਅਕਸਰ ਮੈਂ ਵੀ ਬਿਜ਼ਨਸਮੈਨ ਬੰਦਾ, ਮੈਨੂੰ ਬਿਜ਼ਨਸਮੈਨ ਬੰਦਿਆਂ ਦੇ ਦਰਦ ਪਤਾ ਹੈ। ਜੇ ਕੋਈ ਵੀ ਕੰਮ ਚੱਲਣਾ ਪੈਸੇ ਨਾਲ ਚੱਲਣਾ ਹੈ। ਠੀਕ ਹੈ, ਉਹਨਾਂ ਨੇ ਮੇਰੇ ਮੂੰਹ ਨੂੰ ਪੰਦਰਾਂ ਦਿਨ ਨੂੰ ਉਹਨਾਂ ਨੇ ਪਾਤਾ ਤੇਲ, ਪਰ ਹੁਣ ਜਿਹੜਾ ਸਿਸਟਮ ਹੈ ਕੰਮ ਤਾਂ ਜੇ ਪੈਸੇ ਦੇਵਾਂਗੇ, ਹੁਣ ਮੇਰਾ ਵੀ ਨਹੀਂ ਜੀ ਕਰਦਾ ਵੀ ਮੈਂ ਹੁਣ ਵਾਰ-ਵਾਰ ਕੰਪੈਲ ਕਰੀ ਜਾਵਾਂ।
ਉਮੀਦ ਕੀਤੀ ਜਾ ਸਕਦੀ ਕਿ ਆਉਣ ਵਾਲੇ ਦਿਨਾਂ 'ਚ ਸਥਿਤੀ ਸੁਧਰ ਸਕਦੀ ਹੈ ਜਾਂ ਹਾਲਾਤ ਇਸ ਤਰ੍ਹਾਂ ਹੀ ਰਹਿਣਗੇ?
ਸੇਠੀ ਸਾਹਿਬ, ਮੈਨੂੰ ਬੜਾ ਦੁੱਖ ਹੈ, ਠੀਕ ਹੈ, ਜਦੋਂ ਆਪਾਂ ਮੀਡੀਆ ਤੇ ਬੋਲਦੇ ਆ ਲੋਕੀ ਥੱਲੇ ਵਾਰ-ਵਾਰ ਦੇ ਕਮੈਂਟ ਵੀ ਪਾਉਂਦੇ ਵੀ ਆਹ ਜੀ ਐਂ ਜੀ ਪ੍ਰਧਾਨ ਦੇ ਤਿੰਨ ਦਿਨ ਤਿੰਨ ਮਹੀਨੇ ਰਹਿ ਗਏ ਜੀ, ਪ੍ਰਧਾਨ ਤਾਂ ਕਰਦਾ ਜੀ, ਪ੍ਰਧਾਨ ਅਸਤੀਫਾ ਦੇ ਦੇਗਾ, ਚੱਕਰ ਕੀ ਹੈ? ਮੈਂ ਤਾਂ ਅਸਤੀਫੇ ਦੀ ਪੇਸ਼ਕਸ਼ ਵੀ ਕੀਤੀ ਹੈ ਵੀ ਤੁਸੀਂ ਜੇ ਤੁਹਾਡੀ ਇਹ ਸਮੁੰਦਰੀ ਕੰਮ ਚੱਲਦਾ, ਸ਼ਹਿਰ ਵਾਸੀਆਂ ਨੂੰ ਸਮੱਸਿਆ ਨਾ ਆਵੇ, ਮੈਂ ਕੰਮ ਛੱਡਣ ਨੂੰ ਤਿਆਰ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਕੋਈ ਆਪਾਂ ਅਹੁਦਿਆਂ ਦੇ ਲਾਲਚੀ ਨਹੀਂ, ਨਾ ਮੈਂ ਪ੍ਰਧਾਨਗੀ ਦਾ ਲਾਲਚੀ ਹਾਂ। ਮੈਂ ਸ਼ਹਿਰ ਵਾਸੀਆਂ ਨੇ ਮੈਨੂੰ ਸੇਵਾ ਵਾਸਤੇ ਬਣਾਇਆ ਸੀ, ਆਪਾਂ ਸਾਢੇ ਪੌਣੇ ਪੰਜ ਸਾਲ ਦੀ ਸੇਵਾ ਕਰਤੀ ਲੋਕਾਂ ਦੀ। ਹੋ ਸਕਦਾ ਮੈਨੂੰ ਉਹਦਾ ਰਿਜ਼ਲਟ ਚੰਗਾ ਮਿਲਿਆ ਜਾਂ ਮਾੜਾ ਮਿਲਿਆ ਵੇ, ਲੋਕਾਂ ਨੇ ਦੇਣਾ, ਲੋਕਾਂ ਨੇ ਫਤਵਾ ਦੇਣਾ। ਮੈਂ ਆਪਦੇ ਨੂੰ ਤਣੋਂ ਮਨੋਂ ਪੂਰਾ ਆਪਦਾ ਜ਼ੋਰ ਲਾ ਕੇ ਆਪਦਾ ਆਪਦਾ ਕੰਮ ਕੀਤਾ ਜਿੰਨੇ ਜੋਗਾ ਮੈਂ ਸੀ, ਦਿਨ ਰਾਤ ਲਾ ਕੇ। ਪਰ ਮੈਂ ਵਾਰ-ਵਾਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨੂੰ ਉੱਤੇ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਸ਼ਹਿਰ ਵਾਸੀਆਂ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ। ਅੱਜ ਹਾਲਾਤ ਇਹ ਹੈ ਜੀ, ਮੈਂ ਵੀ ਬਾਉਫਰੀ ਜਾਂਦਾ, ਸ਼ਹਿਰ ਦੇ ਵੜਨ ਨੂੰ ਜੀ ਨਹੀਂ ਕਰਦਾ। ਪੰਜ ਦਿਨ ਹੋ ਗਏ ਸੇਠ ਸਾਹਿਬ ਅੱਜ ਕੂੜਾ ਚੱਕਿਆ ਨੂੰ, ਸਾਡੇ ਤਕਰੀਬਨ ਚਾਲੀ ਤੋਂ ਪੰਜਾਹ ਗੇੜੇ ਲੱਗਦੇ ਆ ਟਰੈਕਟਰਾਂ ਤੇ ਆਟੋਆਂ ਦੀ, ਇੱਕ ਦਿਨ ਦਾ ਚਾਲੀ ਪੰਜਾਹ ਗੇੜੇ ਹਿਸਾਬ ਲਾ ਲਓ, ਢਾਈ ਸੌ ਗੇੜਾ ਅੱਜ ਪੈਂਡਿੰਗ ਪਿਆ ਸ਼ਹਿਰ ਦੇ ਵਿੱਚ। ਕੱਲ ਨੂੰ ਐਤਵਾਰ ਆ ਗਿਆ, ਕੱਲ ਨੂੰ ਫੇਰ ਨਹੀਂ ਚੱਕਿਆ ਜਾਣਾ। ਸੋਮਵਾਰ ਵੇਖੋ ਕੋਈ ਮਸਲਾ ਹੱਲ ਹੁੰਦਾ, ਪੇਮੈਂਟ ਆਉਂਦੀ ਹੈ। ਮੈਨੂੰ ਤਾਂ ਕੋਈ ਸੰਭਾਵਨਾ ਨਹੀਂ ਲੱਗਦੀ ਵੀ ਪੇਮੈਂਟ ਆਉਣੀ ਹੈ, ਮੁੜ ਕੇ ਨਵਾਂ ਸਾਲ ਆ ਗਿਆ। ਮੈਨੂੰ ਤਾਂ ਲੱਗਦਾ ਹਾਲਾਤ ਨਵੇਂ ਸਾਲ ਦੇ ਵੀ ਐਂ ਐਂ ਬੀਤਣਗੇ। ਮੈਂ ਤਾਂ ਕਹਿੰਦਾ, ਮੈਂ ਤਾਂ ਪਹਿਲੇ ਕਹਿ ਚੁੱਕਾ ਜੀ, ਮੇਰੇ ਹੱਥ ਖੜੇ ਆ ਸਿਸਟਮ। ਮੈਂ ਹੁਣ ਮੈਂ ਸਿੱਖ ਸਾਹਿਬ ਮੈਂ ਪੱਲੋਂ ਤਾਂ ਜੇਬ ਚੋਂ ਦੇਣੇ ਨਹੀਂ, ਮੈਂ ਬਿਜ਼ਨਸਮੈਨ ਬੰਦਾ, ਮੈਂ ਵੀ ਜਵਾਕ ਪਾਲਣੇ, ਮੈਂ ਹੁਣ ਪੱਲੋਂ ਤਾਂ ਦੇਣੇ ਨਹੀਂ, ਤੇ ਜੇ ਹੁਣ ਪੇਮੈਂਟ ਆਊਗੀ ਤਾਂ ਦੇਣੇ ਤਾਂ।
ਫਰੀਦਕੋਟ ਵਿੱਚ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ ਬਹੁਤ ਮਾੜਾ ਹਾਲ ਹੈ, ਕੂੜਾ ਕਰਕਟ ਦੇ ਢੇਰ ਲੱਗੇ ਹੋਏ ਹੈ, ਕੀ ਕਹਿਣਾ ਚਾਹੋਗੇ?
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਇੱਥੇ ਕੀ ਹਾਲ ਹੈ ਪੁਰਾਣੀ ਦਾਣਾ ਮੰਡੀ ਦਾ। ਆ ਬਿਮਾਰੀਆਂ ਦਾ ਘਰ ਬਣਾਇਆ ਪਿਆ ਹੈ। ਚਾਰ ਦਿਨ ਹੋ ਗਏ ਆ, ਕੋਈ ਇੱਥੇ ਸਫਾਈ ਸੇਵਕ ਨਹੀਂ, ਕੋਈ ਇੱਥੇ ਟਰਾਲੀ ਵਾਲੇ ਨਹੀਂ ਆਏ ਕੂੜਾ ਚੱਕਣ।
ਕਿੰਨੀ ਸਮੈਲ ਹੈ, ਇੱਥੇ ਕੋਲ ਖੜਿਆ ਨਹੀਂ ਜਾ ਰਿਹਾ ਹੈਗਾ। ਜੇ ਕਿਸੇ ਦੁਕਾਨਦਾਰ ਦੇ ਬਾਹਰ ਕੋਈ ਕੂੜਾ ਪਿਆ ਰਿਹਾ ਜੇ ਮਾੜਾ ਮੋਟਾ ਦੁਕਾਨ ਦਾ, ਉਹਦਾ ਤਾਂ ਚਲਾਨ ਕੱਟ ਜਾਂਦੇ ਕਮੇਟੀ ਵਾਲੇ। ਹੁਣ ਆਹ ਕਮੇਟੀ ਵਾਲੇ ਚਲਾਨ ਕੌਣ ਕੱਟੂ? ਆ ਵੇਖੋ, ਤੁਹਾਡੇ ਸਾਹਮਣੇ ਢੇਰ ਲੱਗੇ ਪਏ ਆ, ਬਿਮਾਰੀਆਂ ਦਾ ਘਰ ਹੈ, ਬੋ ਮਾਰੀ ਜਾਂਦੀ ਹੈ। ਸਾਡਾ ਤਾਂ ਇੱਥੇ ਦੁਕਾਨਾਂ ਦੁਕਾਨਾਂ ਤੇ ਬਹਿਣਾ ਔਖਾ ਹੋਇਆ ਪਿਆ।
ਕਿੰਨੇ ਦਿਨ ਹੋ ਗਏ ਜੀ?
ਇਹ ਚਾਰ ਦਿਨ ਹੋ ਗਏ ਜੀ।
ਗੱਲ ਕੀਤੀ ਤੁਸੀਂ ਨਾਲ?
ਗੱਲ ਇਹ ਆ ਜੀ, ਕੋਈ ਆਉਂਦਾ ਹੀ ਨਹੀਂ ਜੀ, ਕਿਹਨਾਂ ਗੱਲ ਕਰੀਏ?
ਇਹਦੇ ਨਾਲ ਗੱਲ ਕਰੀਏ, ਸੁਣਵਾਈ ਹੈ ਨਹੀਂ। ਆ ਸੀਵਰੇਜ ਦਾ ਭੈੜਾ ਹਾਲ ਆ, ਉਦੋਂ ਵੀ ਉਦੋਂ ਵੀ ਭੈੜਾ ਹਾਲ ਆ, ਉਹ ਸੀਵਰੇਜ ਉੱਥੇ ਵਗੀ ਜਾਂਦਾ।
ਕੋਈ ਸੁਣਵਾਈ ਹੈ ਨਹੀਂ ਗੀ।
ਸਰ, ਇੱਥੇ ਗੰਦਾ ਇੰਨਾ ਭੈੜਾ ਹਾਲ ਹੈ, ਕੋਈ ਪੁੱਛਣ ਦੱਸਣ ਵਾਲਾ ਹੀ ਹੈ ਨਹੀਂਗਾ ਇੱਥੇ।
ਸਫਾਈ ਕਰਮਚਾਰੀ ਅੱਗੇ ਰੂਟੀਨ 'ਚ ਆਉਂਦੇ ਆ, ਸਫਾਈ ਕਰਕੇ ਜਾਂਦੇ, ਅਹ ਕੀ ਵਜ੍ਹਾ ਹੋ ਸਕਦੀ ਹੈ ਇੰਨੇ ਦਿਨ ਆਏ ਕਿਉਂ ਨਹੀਂ?
ਕੀ ਕਹਿ ਸਕਦੇ ਆ ਜੀ ਸਰਕਾਰਾਂ ਦੇ ਕੰਮ ਨੂੰ? ਪਬਲਿਕ ਤੋਂ ਟੈਕਸ ਲੈਣ ਨੂੰ ਤਾਂ ਹਰ ਤਰ੍ਹਾਂ ਤਿਆਰ ਹੈ, ਜੀਐਸਟੀ ਟੈਕਸ ਹੈ ਜੀ, ਆ ਪ੍ਰਾਪਰਟੀ ਟੈਕਸ ਹੈ, ਪਰ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਸ਼ਹਿਰ ਦੇ ਵਿੱਚ, ਕਿਸੇ ਤਰ੍ਹਾਂ ਦੇ ਵੀ ਕੋਈ ਸਫਾਈ ਦਾ ਪ੍ਰਬੰਧ ਨਹੀਂ,
ਕੋਈ ਅਵਾਰਾ ਕੁੱਤਿਆਂ ਦੇ ਉੱਤੇ ਕੋਈ ਰੋਕ ਨਹੀਂ।
ਕੋਈ ਅਵਾਰਾ ਕੁੱਤੇ ਗਾਵਾਂ ਤੇ ਪ੍ਰਬੰਧ ਨਹੀਂ ਗਾ ਇਹਨਾਂ ਦਾ ਹੈਗਾ।
ਇਸ ਟਾਈਮ ਸਭ ਨਾਲੋਂ ਵੱਡਾ ਖਤਰਾ ਜਿਹੜਾ ਅਵਾਰਾ ਕੁੱਤਿਆਂ ਦਾ ਹੈ ਜੀ ਸ਼ਹਿਰ ਦੇ ਵਿੱਚ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਉੱਤੇ ਵੀ ਰੋਕ ਲਾਈ ਜਾਵੇ। ਜਦੋਂ ਕੋਈ ਸਕੂਟਰ ਲੈ ਕੇ ਤੇਜ਼ੀ ਨਾਲ ਲੰਘਦਾ, ਅੱਠ ਦਸ ਕੁੱਤੇ ਉਹਨੂੰ ਮਤਲਬ ਪੈ ਜਾਂਦੇ ਆ ਤੇ ਉਹਨੂੰ ਇੱਕਦਮ ਬ੍ਰੇਕ ਲਾਉਣੀ ਪੈਂਦੀ ਹੈ ਜਾਂ ਉਸੇ ਟਾਈਮ ਉਹਦੀ ਸਕੂਟਰੀ ਸਲਿੱਪ ਹੋ ਜਾਂਦੀ ਹੈ ਤੇ ਸੱਟ ਵੱਜਣ ਦਾ ਖਤਰਾ ਰਹਿੰਦਾ। ਤੇ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਦੇ ਉੱਤੇ, ਅਵਾਰਾ ਪਸ਼ੂ, ਅਵਾਰਾ ਕੁੱਤਿਆਂ ਦੇ ਉੱਤੇ ਵੀ ਰੋਕ ਲਾਈ ਜਾਵੇ। ਜਿੱਥੇ ਵੀ ਕਿਤੇ ਗੰਦਗੀ ਪਈ ਹੈ, ਉਹਨੇ ਤਾਂ ਆਮ ਬੰਦੇ ਨੂੰ ਵੀ ਦਿਖੀ ਜਾਂਦੀ ਹੈ ਤੇ ਕਹਿਣ ਸੁਣਨ ਵਾਲੀ ਤਾਂ ਇਹਦੇ 'ਚ ਕੋਈ ਗੱਲ ਹੀ ਨਹੀਂ ਹੈ। ਜੇ ਉਹਨਾਂ ਦੀ ਕੋਈ ਹੜਤਾਲ ਹੈ ਤਾਂ ਟੈਂਪਰੇਰੀ ਉਹਦੇ ਕੋਈ ਹੋਰ ਪ੍ਰਬੰਧ ਕੀਤੇ ਜਾਣ, ਲੇਕਿਨ ਇਹ ਕੂੜਾ ਇਸ ਤਰੀਕੇ ਦੇ ਨਾਲ ਇੱਕ ਵਪਾਰਕ ਸੰਸਥਾਨਾਂ ਦੇ ਅੱਗੇ ਪਿਆ ਹੁੰਦਾ, ਮਤਲਬ ਤਾਂ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਕੀ ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪ- ਜੋ ਇੱਕ ਤਾਂ ਗੰਦ ਤੁਸੀਂ ਦੇਖਦੇ ਪਏ ਹੋ ਬਹੁਤ ਪਿਆ ਹੈ। ਮੇਨ ਰਸਤਾ ਸ਼ਹਿਰ ਚੈਂਕਲੀ ਦਾ, ਬਾਬਾ ਫਰੀਦ ਜਾਣ ਨੂੰ ਇਤਿਹਾਸਕ ਜ- ਜਗ੍ਹਾ ਜਾਣ ਦਾ ਰਸਤਾ ਮੇਨ ਇਹੀ ਹੈ। ਸਾਰਾ ਇੱਥੋਂ ਲੰਘਦੇ ਲੋਕੀ ਬਾਹਰੋਂ ਆਏ ਤੇ ਕੂੜਾ ਇੱਥੇ ਐਂ ਖਿਲਰਿਆ ਮਿਲਦਾ ਵਾ। ਹੁਣ ਸਾਨੂੰ ਨਹੀਂ ਪਤਾ ਇੱਥੇ ਠੇਕਾ ਨਹੀਂ ਹੋਇਆ, ਕੀ ਨਹੀਂ ਹੋਇਆ, ਜਿਹਦੇ ਕਰਕੇ ਇੱਥੇ ਗੰਦ ਮਚਿਆ ਹੋਇਆ ਵਾ ਵੈ ਬਹੁਤ ਜ਼ਿਆਦਾ, ਤੇ ਅਸੀਂ ਤਾਂ ਬਹੁਤ ਦੁਖੀ ਹੋ ਚੁੱਕੇ ਹਾਂ। ਦੁਕਾਨਾਂ ਖੋਲ੍ਹਣੀਆਂ ਮੁਸ਼ਕਿਲ ਹੋ ਚੁੱਕੀਆਂ ਜੀ ਸ਼ਹਿਰ ਦੀਆਂ।
ਕੀ ਮੰਗ ਕਰਦੇ?
ਅਸੀਂ ਤਾਂ ਇਹੀ ਕਰਦੇ ਹਾਂ, ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਹੱਲ ਕੀਤਾ ਜਾਵੇ, ਜਿਹੜਾ ਕਿ ਸ਼ਹਿਰ ਸੁੰਦਰ ਲੱਗੇ, ਬਾਹਰੋਂ ਆਏ ਗਿਆ ਨੂੰ ਵੀ ਸਹੀ ਲੱਗੇ।
ਕੀ ਫਰੀਦਕੋਟ ਨਗਰ ਕੌਂਸਲ ਦੀ ਸਿਆਸਤ ਦੀ ਭੇਟ ਚੜ੍ਹ ਚੁੱਕਿਆ ਹੈ ਜਾਂ ਫਿਰ ਇਸ ਨੂੰ ਜਾਣਬੁੱਝ ਕੇ ਸਿਆਸਤ ਦੇ ਚਲਦੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇਹ ਸਭ ਸਵਾਲਾਂ ਦੇ ਜਵਾਬ ਲੋਕ ਮੰਗਦੇ ਨੇ। ਆਖਿਰ ਕਿੱਥੇ ਹੈ ਪ੍ਰਸ਼ਾਸਨ, ਕਿਉਂ ਲੋਕ ਪਰੇਸ਼ਾਨ ਨੇ? ਫਰੀਦਕੋਟ ਤੋਂ ਨਰੇਸ਼ ਸੇਠੀ ਦੀ ਰਿਪੋਰਟ, Live Punjabi TV.